Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ-ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਕੁੜਤੇ ਪਜਾਮੇ ਦੀ ਵੈਰਾਈਟੀ ਪਹੁੰਚ ਗਈ ਜੀ। ਸੂਟਾਂ ਦੀ ਵੈਰਾਈਟੀ ਤਾਂ ਪਹਿਲਾਂ ਸਾਰੇ ਕਿਸਮ ਦੀ ਆਈ ਹੋਈ ਹੈ ਜੀ, ਕੁੜਤੇ ਪਜਾਮੇ ਦੀ ਵੈਰਾਈਟੀ ਵੀ ਆ ਗਈ ਜੀ ਬਹੁਤ ਮੇਲ ਦੀ। ਰੇਸ਼ਮ ਵਰਗਾ ਕੱਪੜਾ ਜੀ, ਬਿਲਕੁਲ ਪਿਓਰ ਡੀਜੀਬੀ ਤੇ ਹੈ ਜੀ ਕੱਪੜਾ ਇਹ। ਰੰਗ ਬਹੁਤ ਆ ਗਏ ਇਹਦੇ ਵਿੱਚ। ਮਾਰਕੀਟ 'ਚ ਵਿਕੇ ਤਿੰਨ ਸੌ ਦਾ, ਵਿਕੇ ਸਾਢੇ ਤਿੰਨ ਸੌ ਦਾ, ਸਾਡਾ ਰੇਟ ਹੈ ਸਿਰਫ ਢਾਈ ਸੌ ਰੁਪਈਆ ਜੀ। ਇਹ ਪੰਜ ਮੀਟਰ ਦਾ ਸੂਟ ਢਾਈ ਸੌ ਰੁਪਏ ਦੇ ਵਿੱਚ, ਬਿਲਕੁਲ ਹੰਢਾਊ ਕੱਪੜਾ, ਵਧੀਆ, ਜਿਵੇਂ ਮਰਜ਼ੀ ਘਰ ਦੇ ਵਿੱਚ ਪਾਉਣ ਵਾਸਤੇ ਗਰਮੀ ਦੇ ਵਿੱਚ ਮੁਲਾਇਮ ਕੁਆਲਿਟੀ, ਬਿਲਕੁਲ ਰੇਸ਼ਮ ਵਰਗਾ ਕੱਪੜਾ ਹੈਗਾ। ਪਿਓਰ ਡੀਜੀਬੀ ਤੇ ਜੀ ਬਹੁਤ ਹੀ ਰੰਗਾਂ ਤੇ ਡਿਜ਼ਾਈਨ ਤੇ ਮਾਲ ਆ ਗਿਆ ਇਹਦੇ ਵਿੱਚ। ਰੰਗ ਡਾਰਕ, ਲਾਈਟ, ਬਿਲਕੁਲ ਮਲਾਈ ਵਰਗਾ ਕੱਪੜਾ ਜੀ ਇਹ। ਰੰਗ ਦੇਖੋ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰਾਂ 'ਚ, ਮੁੰਡਿਆਂ ਵਾਲੇ, ਸਿਆਣਿਆਂ ਵਾਲੇ, ਬਜ਼ੁਰਗਾਂ ਵਾਲੇ, ਸਾਰੇ ਮੇਲ ਦੇ ਕਲਰ ਆ ਗਏ ਇਹਦੇ ਵਿੱਚ। ਕੱਪੜੇ ਦੀ ਕੁਆਲਿਟੀ ਪੂਰੀ ਵਧੀਆ ਜੀ। ਸਿਰਫ ਢਾਈ ਸੌ ਦੇ ਵਿੱਚ ਕਰਤਾ ਜੀ ਇਹ। ਪੰਜ ਮੀਟਰ ਦਾ ਕੁੜਤਾ ਪਜਾਮਾ ਸਿਰਫ ਢਾਈ ਸੌ ਰੁਪਏ ਵਿੱਚ ਕਰਤਾ ਜੀ ਇਹ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਢਾਈ ਸੌ ਰੁਪਏ ਦੇ ਵਿੱਚ ਰੰਗ ਦੇਖੀ ਚਲੋ ਜੀ, ਬਹੁਤ ਸੋਹਣੇ ਸੋਹਣੇ ਰੰਗ, ਪੂਰਾ ਵਧੀਆ ਕੱਪੜਾ ਜੀ ਹਨ ਸਾਰੇ ਇਹ। ਮਾਰਕੀਟ 'ਚ ਵਿਕੇ ਤਿੰਨ ਸਾਢੇ ਤਿੰਨ ਸੌ ਦਾ, ਸਾਡਾ ਰੇਟ ਹੈ ਸਿਰਫ ਢਾਈ ਸੌ ਰੁਪਈਆ ਜੀ ਇਹ। Bhraava Di Hatti ਦੇ ਉੱਤੇ ਢਾਈ ਸੌ ਦੇ ਵਿੱਚ ਕਰਤਾ ਜੀ ਕੁੜਤਾ ਪਜਾਮਾ। ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਡਾਰਕ, ਲਾਈਟ, ਹਰ ਕਿਸਮ ਦੇ ਕਲਰ ਪਹੁੰਚ ਗਏ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲੇ ਦੇ ਉੱਤੇ। ਦੇਖੋ ਜੀ, ਕਲਰ ਤਾਂ ਸਾਰੇ ਪੂਰੇ ਵਧੀਆ ਆ ਗਏ ਇਹਦੇ ਵਿੱਚ। ਰੈੱਡ ਵੀ, ਗੁਲਾਬੀ ਵੀ, ਲਾਈਟ ਰੰਗ ਵੀ, ਸਕਿਨ ਕਲਰ ਵੀ, ਮਜੰਟਾ ਕਲਰ, ਸਾਰੇ ਮੇਲ ਦੇ ਕਲਰ ਪਹੁੰਚ ਗਏ ਜੀ Bhraava Di Hatti ਦੇ ਉੱਤੇ ਜੀ। ਸੇਲ ਮੇਲੇ ਦੇ ਉੱਤੇ ਸਿਰਫ ਢਾਈ ਸੌ ਦੇ ਵਿੱਚ ਕੁੜਤਾ ਪਜਾਮਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਹਰ ਕਿਸਮ ਦੇ ਸੂਟਾਂ ਦਾ, ਗਰਮੀ ਵਾਲੇ ਕੁੜਤੇ ਪਜਾਮਿਆਂ ਦਾ ਭਾਰੀ ਸੇਲ ਮੇਲਾ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ। ਭਾਰੀ ਸੇਲ ਮੇਲੇ ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਜੀ। ਕੁੜਤੇ ਪਜਾਮਿਆਂ ਦਾ, ਸੂਟਾਂ ਦਾ, ਗਰਮੀ ਵਾਲੀ ਹਰ ਵੈਰਾਈਟੀ ਨਵੇਂ ਨਵੇਂ ਡਿਜ਼ਾਈਨਾਂ ਤੇ ਰੰਗਾਂ ਦੇ ਵਿੱਚ ਪਹੁੰਚ ਚੁੱਕੀ ਹੈਗੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।